ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਦਾ ਮੌਸਮ ਹੈ ਜਿਹੜਾ, ਥੋੜੀ ਥੋੜੀ ਬਾਰਿਸ਼ ਹੋ ਰਹੀ ਹੈ। ਵੈਸੇ ਇਸ ਬਾਰਿਸ਼ ਦੇ ਨਾਲ ਜਿਹੜੀ ਠੰਡ ਹੈ ਥੋੜੀ ਥੋੜੀ ਚੱਕੀ ਜਾਏਗੀ, ਥੋੜੀ ਕੀ ਕਾਫੀ ਚੱਕੀ ਜਾਣੀ ਹੈ ਠੰਡ ਤਾਂ, ਔਰ ਮੌਸਮ ਖੁੱਲ ਜਾਏਗਾ। ਬਟ ਜਿੱਦਾਂ ਬਾਰਿਸ਼ ਹੋ ਰਹੀ ਹੈ, ਇਹ ਲੱਗ ਰਿਹਾ ਸੀ ਕਿ ਠੰਡ ਜ਼ਿਆਦਾ ਹੋ ਜਾਣੀ ਹੈ ਬਾਰਿਸ਼ ਦੇ ਦਿਨਾਂ 'ਚ, ਬਟ ਉੱਦਾਂ ਦੀ ਠੰਡ ਹੈ ਨਹੀਂ, ਠੀਕ ਹੈ ਮੌਸਮ। ਜਿਵੇਂ ਪਹਿਲਾਂ ਪੈ ਰਹੀ ਸੀਗੀ ਠੰਡ ਕੇ ਹੱਥ ਪੈਰ ਠਰੀ ਜਾ ਰਹੇ ਸੀ, ਉੱਦਾਂ ਦੀ ਨਹੀਂ ਹੈਗੀ, ਨਾਰਮਲ ਹੈ। ਸੋ ਮੈਂ ਨੀਚੇ ਆ ਗਈ ਸੀ ਰੈਡੀ ਸ਼ੈਡੀ ਹੋ ਕੇ, ਤੇ ਹੁਣ ਆਪਾਂ ਕਰੀਏ ਆਪਣਾ ਬ੍ਰੇਕਫਾਸਟ। ਬ੍ਰੇਕਫਾਸਟ ਕਰਨ ਤੋਂ ਬਾਅਦ ਦੇਖਾਂਗੇ ਕੀ ਕਰਨਾ। ਬਾਰਿਸ਼ ਤੋਂ ਬਾਅਦ ਮੌਸਮ ਥੋੜਾ ਸਾਫ਼-ਸਾਫ਼ ਹੋ ਗਿਆ। ਲਓ ਭਾਈ, ਮੂੰਹ ਮਿੱਠਾ ਕਰਨ ਲੱਗੇ ਆ ਅਸੀਂ। ਆ ਨਵਾਂ ਫੋਨ ਲਿਆ ਕੁੜੀ ਨੇ, ਕਹਿੰਦੇ ਓਹੋ ਹੋ, ਕਿਆ ਬਾਤਾਂ ਨੇ ਮੋਟੋ ਦਾ। ਤੇ ਨਾਲ ਨੇਲ ਪੇਂਟ ਚੇਂਜ ਕਰਨ ਲੱਗੇ ਆ। ਅੱਜ ਲਾਉਂਦੇ ਆ ਘਾਤਕ ਜਿਹਾ ਰੰਗ ਕੋਈ, ਯੈਲੋ ਰੰਗ। ਅੱਛਾ ਜੀ, ਯੈਲੋ ਰੰਗ ਨਾਲ ਕਰੋ ਮੂੰਹ ਮਿੱਠਾ। ਇਹ ਟਾਈਮ ਤਕਰੀਬਨ ਹੋ ਚੁੱਕਿਆ 6:15 ਦਾ, ਤੇ ਮੈਂ ਟਿਊਸ਼ਨ ਕਲਾਸ ਲਗਾ ਕੇ ਆਈ ਸੀ। ਉਸ ਤੋਂ ਬਾਅਦ ਆਪਾਂ ਬਣਾਈਆਂ ਸੈਲਰੀਆਂ, ਸਾਰਿਆਂ ਨੂੰ ਸੈਲਰੀ ਦੇ ਦਿੱਤੀ ਹੈ। ਅੱਜ ਆਪਾਂ ਜ਼ਿਆਦਾ ਬਲੌਗਿੰਗ ਨਹੀਂ ਕਰ ਪਾਏ ਕਿਉਂਕਿ ਦਿਨ ਦੇ ਵਿੱਚ ਅੱਜ ਮੈਂ ਬਿਜ਼ੀ ਰਹੀ ਹਾਂ ਸਾਰਾ ਦਿਨ, ਸੋ ਇਸ ਕਰਕੇ ਬਲੌਗਿੰਗ ਨਹੀਂ ਹੋ ਪਾਈ ਹੈਗੀ। ਮੈਂ ਸੋਚਿਆ ਚਲੋ ਹੁਣ ਸਟਾਰਟ ਕਰਦੇ ਆ। ਲਾਈਟ ਚਲੀ ਗਈ ਆ ਹਰ ਰੋਜ਼ ਦੀ ਤਰ੍ਹਾਂ, ਤੇ ਇੰਦਰਜੀਤ ਕਰਵਾ ਰਹੇ ਨੇ ਗੱਡੀ ਲੋਡ। ਜਦ ਤੱਕ ਮੈਂ ਨਿਊ ਜਿਹੜੇ ਹੁੰਦੇ ਨੇ ਇੰਡੈਕਸ ਵਗੈਰਾ ਇਹਨਾਂ ਦੇ ਬਣਾ ਦਿੰਨੀ ਆ ਅਟੈਂਡੈਂਸ ਵਾਲੇ, ਤੇ ਫਿਰ ਆਪਾਂ ਚੱਲਦੇ ਆ ਉੱਪਰ। ਟਾਈਮ ਹੋ ਗਿਆ 8:30 ਦਾ, ਤੇ ਆਪਾਂ ਉੱਪਰ ਆ ਕੇ ਆਪਣੇ ਸਾਰੇ ਕੰਮ ਫਿਨਿਸ਼ ਕੀਤੇ, ਬਟ ਲਾਈਟ ਗਈ ਹੋਈ ਸੀ, 7:30 ਆ ਗਈ ਸੀ ਲਾਈਟ, ਤੇ ਡਿਨਰ ਵਗੈਰਾ ਆਪਾਂ ਨੇ ਕਰ ਲਿਆ। ਹੁਣ ਬੱਚੇ ਨਹਾ ਰਹੇ ਨੇ ਆਪਣਾ, ਕਿਉਂਕਿ ਪਹਿਲਾਂ ਮੈਂ ਸੋਚਿਆ ਸੀ ਮਾਰਨਿੰਗ ਨਵਾ ਦੂੰ, ਫਿਰ ਮੈਨੂੰ ਇਹ ਸੀ ਮਾਰਨਿੰਗ ਲਾਈਟ ਹੋਵੇ ਨਾ ਹੋਵੇ ਕੀ ਪਤਾ। ਜੋਬਨ ਤਾਂ ਨਹਾ ਕੇ ਆ ਗਿਆ ਸੋਹਣਾ ਬਣ ਕੇ, ਚਮਕ ਰਿਹਾ ਜੋਬਨ ਤਾਂ ਹੀ ਹੈ ਚੰਦ ਦੇ ਦਾ ਵਾਂਗ, ਹੈਨਾ? ਕਿੰਨਾ ਗੋਰਾ ਰੰਗ। ਸਾਬਣ ਦੀ ਕਿੰਨੀ ਟਿੱਕੀ ਲਾਤੀ?
ਮੂੰਹ ਤੇ ਤਾਂ ਕਰੋੜ ਕਰੋੜ ਕੇ ਲਾਇਆ।
ਕਰੋੜ ਕਰੋੜ ਕੇ ਲਾਇਆ ਮੂੰਹ ਤੇ।
ਮੈਂ ਤਾਂ ਪਹਿਲਾਂ ਇੱਕ ਕੇ ਮੈਂ ਨਹੀਂ ਹੁੰਦਾ ਹੁੰਦਾ ਕਿਹਦਾ ਮੂੰਹ ਤੇ ਉਹ ਲਾਉਂਦੇ ਹੁੰਦੇ ਆ ਸਟਿੱਕਰ ਜਿਹਾ। ਆਹੋ।
ਮਾਸਕ, ਮਾਸਕ ਦੀ ਤਰ੍ਹਾਂ ਕਹਿਣਾ।
ਇੱਕ ਜੇ ਲਾ ਲੈਣਾ ਹੁੰਦਾ ਨੱਕ ਨੁੱਕ ਤੇ, ਮੱਥੇ ਮੁੱਥੇ ਤੇ, ਫਿਰ ਮੈਂ ਅੱਖਾਂ ਬੰਦ ਕਰਕੇ ਅੱਖਾਂ ਤੇ ਕਰਦਾ, ਫਿਰ ਮੈਂ ਖੋਲਦਾ, ਮੇਰੇ ਅੱਖਾਂ 'ਚ ਸਾਬਣ ਨਹੀਂ ਪੈਂਦਾ, ਫਿਰ ਮੈਂ ਅੱਖਾਂ ਬੰਦ ਕਰਕੇ।
Then ਕੁੱਲ ਮਿਲਾ ਕੇ ਤੂੰ ਹੁਣ ਨਹਾਇਆ ਆ ਤਾਂ ਹੀ ਚਮਕਦਾ ਇੰਨਾ ਹੈ। ਅੱਜ ਮੈਂ ਫੇਰ ਨੇਲ ਪੇਂਟ ਚੇਂਜ ਕੀਤੀ, ਆਪਾਂ ਯੈਲੋ ਤੇ ਇੱਕ ਫਿੰਗਰ ਆਪਾਂ ਪਿੰਕ ਲਗਾਈ, ਕਿਉਂਕਿ ਮੈਂ ਕਾਫੀ ਸਾਰੇ ਕਲਰ ਲੈ ਕੇ ਆਈ ਸੀ ਤੇ ਫਿਰ ਮੈਂ ਕਿਹਾ ਚਲੋ ਹੁਣ ਯੂਜ਼ ਵੀ ਕਰਨੇ ਚਾਹੀਦੇ ਆ ਫਿਰ ਜੇਕਰ ਲੈ ਕੇ ਆਏ ਆ ਆਪਾਂ। ਹੁਣ ਆ ਰਹੀ ਹੈ ਮਹਿਕ ਤੇ ਉਸ ਤੋਂ ਬਾਅਦ ਬਸ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜੇ ਆਪਾਂ ਪਾਏ ਹੋਏ ਨੇ, ਕੱਢ ਕੇ ਉਸ ਤੋਂ ਬਾਅਦ ਆਪਾਂ ਫ੍ਰੀ। ਇੰਦਰਜੀਤ ਗਏ ਨੇ ਆਪਣੇ ਡੇਲੀ ਵਾਲੇ ਕੰਮ ਤੇ। ਕਿੱਥੇ ਗਏ ਪਾਪਾ?
ਪਾਪਾ ਉਹ ਚਿੜੀ ਬੱਲਾ ਖੇਲਣ।
ਚਿੜੀ ਬੱਲਾ ਖੇਡਣ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਦੀ। ਇਹ ਬਲੌਗ ਕੋਈ ਰਾਤ ਨੂੰ ਨਹੀਂ <laughs> ਸ਼ੂਟ ਹੋ ਰਿਹਾ, ਮਾਰਨਿੰਗ ਦੇ 9 ਵੱਜ ਚੁੱਕੇ ਨੇ ਤੇ ਆਪਾਂ ਹੋ ਗਿਆ ਰੈਡੀ, ਹੁਣ ਚੱਲਦੇ ਹਾਂ ਨੀਚੇ। ਬਟ ਮੌਸਮ ਥੋੜਾ ਜਿਹਾ ਇਦਾਂ ਦਾ ਹੋਇਆ ਪਿਆ ਕਿ ਜਿੱਦਾਂ ਰਾਤ ਦੇ 7-8 ਵਜੇ ਹੋਣ, ਕਿਉਂਕਿ ਬਾਰਿਸ਼ ਹੋ ਰਹੀ ਆ। ਤੇ ਚਲੋ ਫਿਰ ਰੈਡੀ ਆ ਆਪਾਂ ਤੇ ਚੱਲੀਏ ਨੀਚੇ। ਕੋਟ ਰੱਖਤੇ ਸੀ ਮੈਂ ਤਾਂ ਸਾਂਭਤੇ ਸੀ, ਹੁਣ ਫੇਰ ਕੱਢ ਕੇ ਪਾਉਣੇ ਪੈ ਰਹੇ ਨੇ। ਬਾਹਰ ਦਾ ਮੌਸਮ ਕਿੰਨਾ ਹਨੇਰੇ ਵਾਲਾ ਹੋਇਆ ਪਿਆ, ਬਾਰਿਸ਼ ਹੋ ਰਹੀ ਆ। ਬਾਕੀ ਤੁਹਾਨੂੰ ਦਿਖਾਉਂਦੀ ਆ ਮੈਂ ਨੀਚੇ ਚੱਲ ਕੇ। ਲਓ ਵੀ ਆਪਾਂ ਆ ਗਏ ਨੀਚੇ, ਹਨੇਰਾ ਹੀ ਹਨੇਰਾ। ਹਨੇਰੇ ਚ ਜਸਵਿੰਦਰ ਬਣਾ ਰਹੀ ਆ ਚਾਹ। ਤੈਨੂੰ ਪਤਾ ਲੱਗੀ ਜਾਂਦਾ ਬਿਜਲੀ ਲਸ਼ਕ ਰਹੀ ਆ ਯਾਰ।
ਉੱਥੇ ਬੈਟਰੀ ਜੀ ਰੱਖਣੀ ਪਊ ਕੋਈ ਹਨਾ।
ਗੜੇ ਗੁੜੇ ਪੈ ਕੇ ਹਟ ਚੁੱਕੇ ਨੇ, ਹੁਣ ਕੰਟੀਨਿਊਸਲੀ ਮੀਂਹ। ਆਲੂ ਬੱਟਾਂ ਤੇ ਦੇਖ ਕਿਵੇਂ ਦੀਂਦੇ ਨੇ ਚਿੱਟੇ ਚਿੱਟੇ ਪਏ, ਗੜਿਆਂ ਨੇ ਆਲੂ ਕੱਢਤੇ ਬੱਟਾਂ ਦੇ ਵਿੱਚੋਂ। ਹੁਣ ਮੀਂਹ ਹਟੇ ਤਾਂ ਅਸੀਂ ਚੁਗਾਂਗੇ।
ਹਾਂ, ਲੋਕ ਦੇ ਲੈ ਕੇ
ਚਾਹ ਬਣ ਰਹੀ ਆ ਹਨੇਰੇ ਦੇ ਵਿੱਚ।
ਕੁਛ ਨਹੀਂ ਦੀਦਾ ਸੀ।
ਇਹ ਤਾਂ ਅਸੀਂ ਫੋਨ ਦੀ ਫਲੈਸ਼ ਲਾਈ ਹੋਈ ਹੈ ਵੀਡੀਓ ਦੇ ਨਾਲ, ਤਾਂ ਦੇਖ ਰਿਹਾ। ਨਾਲ ਆਪਣੀ ਰੋਟੀ ਗਰਮ ਹੋ ਰਹੀ ਆ, ਰੋਟੀ ਸਬਜੀ। ਕਮਲ ਕਿਵੇਂ ਜਾਊਗੀ? ਉੱਪਰੋਂ ਆ ਗਈ ਨੀਚੇ? ਹੁਣ ਨਹੀਂ ਆਈ, ਨਹੀਂ ਹੋਣੀ ਅਜੇ। ਅੱਜ ਫੇਰ ਅੱਗ ਬਾਲ ਲਈ ਅਸੀਂ ਨੇ ਸੇਕਣ ਲਈ। ਸੇਕ ਲੈ, ਤੈਨੂੰ ਠੰਡ ਵੱਧ ਲੱਗਦੀ ਆ। ਪਹਿਲਾਂ ਅਸੀਂ ਟਿਕਾਣੇ ਲਾਤੀ ਸੀ, ਵਿਚਾਰੀ ਸਿੱਟਤੀ ਸੀਗੀ ਇਹ ਤਾਂ ਬਸ ਵੀ ਕਬਾੜ ਚ ਸਿੱਟ ਦੋ, ਫੇਰ ਲੋੜ ਪੈ ਗਈ ਕਹੀਂ ਦੇਖ ਲੈ ਮੇਰੀ ਠੰਡ ਕਰਤੀ। ਹਾਂ, ਨਹੀਂ ਤਾਂ ਠੰਡ ਹੋਣੀ ਨਹੀਂ ਸੀ, ਜਿਹੜੇ ਆ ਕਾਕੜੇ ਜਿਹੇ ਪੈ ਗਏ ਗੜੇ ਜਿਹੇ ਉਹਨਾਂ ਨੇ ਕਰਤੀ। ਚਲੋ ਵੀ ਚਲੋ, ਜਾਨੂੰ ਫੇਰ ਮੀਂਹ ਆ ਜਾਣਾ। ਲੱਗ ਗਿਆ ਲਾਈਟਾਂ? ਚਲੋ ਚਲੋ ਛੇਤੀ ਕਰੋ।
ਮੇਰੇ ਤਾਂ ਜਾਨੂੰ ਅੱਗ ਵੀ ਬੁੱਝ ਜਾਣੀ ਆ। ਟਾਈਮ ਤਕਰੀਬਨ 11:30, 10:45 ਦਾ, 11:45 ਦਾ ਹੋ ਗਿਆ ਤੇ ਮੈਨੂੰ ਇੰਦਰ ਜੀ ਥੋੜ੍ਹੇ ਕੰਮ ਦੇ ਕੇ ਗਏ ਨੇ, ਕਿਉਂਕਿ ਉਹ ਗਏ ਨੇ ਜਗਰਾਉਂ ਸਾਈਡ ਗੱਡੀ ਦੇ ਨਾਲ ਹੀ। ਔਰ ਆਪਾਂ ਹੁਣ ਕੰਮ ਕਰਵਾਈਏ ਤੇ ਫਿਰ ਬਹਿਨੇ ਆ, ਅੱਗ ਸੇਕਦੇ ਆ। ਥੋੜੀ ਥੋੜੀ ਬਾਰਿਸ਼ ਫੇਰ ਤੋਂ ਸਟਾਰਟ ਹੋ ਗਈ ਆ। ਹੈਂ? ਕੰਮ ਲਾ ਗਿਆ ਮੈਨੂੰ। ਬੈੱਡ ਦੀ ਵੀਡੀਓ ਬਣਾਉਣੀ ਆ। ਹਨੇਰਾ ਪਵੀ, ਜਦ ਨੂੰ ਵੀਡੀਓ ਦੀ ਤਿਆਰੀ ਹੋਈ, ਜਦ ਨੂੰ ਬੈੱਡ ਗਿੱਲਾ ਹੋ ਗਿਆ, ਮੀਂਹ ਆ ਗਿਆ। ਚੱਕ ਦੋ, ਚੱਕ ਦੋ। ਅੱਜ ਨਹੀਂ ਇਹਨੇ ਕੁਝ ਕਰਨ ਦੇਣਾ, ਕੱਲ ਨੂੰ ਬਣਾਵਾਂਗੇ ਵੀਡੀਓ ਵੂਡੀਓ। ਆ ਵੀ ਨਾ
ਆ ਵੀ ਸਾਈਡ ਤੇ ਲਾ ਦੋ, ਇਹ ਵੀ ਨਾ ਤਿਲਕ ਜੇ ਇਹਨੂੰ ਤਾਂ।
ਇਹਨੂੰ ਇੱਥੇ ਲਾ ਦਿਓ। ਉਹ ਕਿੱਥੇ ਰਹਿ ਗਿਆ?
ਹਾਂ, ਇਹਦੇ ਨਾਲ।
ਪਤਾ ਨਹੀਂ ਕਿੱਧਰ ਵੜ ਗਿਆ। ਗਿੱਲੀ ਹੋ ਗਈ ਇੱਕ ਪੇਟੀ ਤਾਂ। ਚੱਲ ਭਾਈ, ਆਪਾਂ ਤਾਂ ਅੱਗ ਸੇਕੀ, ਆਪਣਾ ਕੰਮ ਨਿਬੜ ਗਿਆ।
ਆ ਜਿਹੜੀ ਆਹ ਨਾ ਇੱਧਰਲੀ ਸਾਈਡ ਲਾ ਦੋ।
ਲੈ ਪਾਣੀ।
ਆ ਉਹ ਆਹ।
ਫੈਕਟਰੀ ਵਾਲੀ ਸਾਈਡ ਮੀਂਹ ਪੈ ਰਿਹਾ, ਇੱਧਰ ਮੀਂਹ ਹੈ ਨਹੀਂ। ਇਸ ਲਈ ਆਪਾਂ ਸੋਚਿਆ ਕਿ ਇੱਥੇ ਵਾਈਪਰ ਫੇਰ ਦਈਏ, ਥੋੜੀ ਮਿੱਟੀ ਨਿਕਲ ਜੂਗੀ ਇੱਥੇ। ਲੰਚ ਟਾਈਮ, ਜਾਂਦਾ ਜਾਂਦਾ ਸਾਗ ਖਾ ਲਓ ਕਹਿੰਦੇ।
ਹੂੰ ਹੱਦ ਹੋ ਜੂਗਾ।
ਹੈ ਹਜੇ ਆਊਗਾ?
ਹਾਂ ਤਾਂ ਹਾਂ, ਅੰਦਰ ਨਹੀਂ
1 ਵੱਜ ਗਿਆ, ਮੈਂ ਕਹਿੰਦੀ ਆਪਾਂ ਸਾਗ ਸਾਰੇ ਦੇ ਖਾਣ ਤੇ ਹੀ ਰਹਿੰਦੇ ਆ।
ਆਤੀ ਰਹਿੰਦੇ।
ਵੀ ਟਾਈਮ 2 ਵੱਜ ਗਏ ਤੇ 2 ਵਜੇ ਆ ਗਿਆ ਆਪਣਾ ਅਖਬਾਰ, ਉਹ ਵੀ ਕੱਲ ਦਾ, 31 ਜਨਵਰੀ ਦਾ। ਸਤਿ ਸ਼੍ਰੀ ਅਕਾਲ ਜੀ। ਕੱਲ ਦਾ ਵੀ ਆ ਗਿਆ 31 ਜਨਵਰੀ ਦਾ ਤੇ ਅੱਜ ਦਾ ਵੀ ਆ ਗਿਆ 1 ਫਰਵਰੀ ਦਾ। ਔਰ ਉਧਰ ਜੋਬਨ ਵੀ ਆ ਗਿਆ। ਮੀਂਹ ਲਿਆਈ ਜਾਂਦਾ ਯਾਰ ਤੂੰ ਜੋਬਨ, ਚੰਗੀਆਂ ਗੱਲਾਂ ਨਹੀਂ ਹੈਗੀਆਂ। ਲਓ ਹੁਣ ਆਪਾਂ ਪੜ੍ਹੀਏ ਕੀ ਹੈ ਇਹਦੇ ਵਿੱਚ। ਪਹਿਲਾਂ ਹੁਣ ਕੱਲ ਵਾਲਾ ਹੀ ਪੜ੍ਹ ਲਈਏ। ਲਓ ਜੀ, 2 ਵੱਜ ਗਏ ਤੇ ਹੁਣ ਹੋ ਗਿਆ ਆਪਣਾ ਚਾਹ ਦਾ ਟਾਈਮ ਤੇ ਚਾਹ ਜਸਵਿੰਦਰ ਬਣਾਉਣ ਗਈ ਆ। ਬਾਹਰ ਥੋੜੀ ਬਾਰਿਸ਼ ਇਦਾਂ ਦੀ ਹੋ ਰਹੀ ਆ ਕਿ ਥੋੜੀ ਥੋੜੀ ਜਿੱਦਾਂ ਛੋਟੀ ਛੋਟੀ ਜਿਹੀ ਕਣੀ ਭੂਰ ਟਾਈਪ ਜੇ ਗਿਰ ਰਹੀ ਆ ਤੇ ਉਹ ਸਾਨੂੰ ਉੱਥੇ ਬੈਠਿਆਂ ਨੂੰ ਲੱਗ ਰਹੀ ਸੀ ਤੇ ਅੱਗ ਵੀ ਬੁਝ ਰਹੀ ਸੀ, ਤਾਂ ਕਰਕੇ ਅਸੀਂ ਆਪਣੀ ਅੱਗ ਚੱਕ ਕੇ ਅੰਦਰ ਹੀ ਲੈ ਆਏ ਤੇ ਲਿਆ ਕੇ ਰੱਖ ਲਈ ਆਪਾਂ ਅੱਗ ਤੇ ਥੋੜੀ ਥੋੜੀ ਚੱਲੀ ਚੱਲੇਗੀ ਅੱਗ। ਔਰ ਹੁਣ ਆਪਾਂ ਚਾਹ ਪੀ ਕੇ ਫਿਰ ਤਾਂ ਅੱਗ ਬੰਦ ਹੀ ਹੋ ਜਾਣੀ ਹੈ, ਕੋਲੇ ਹੋ ਜਾਂਦੇ ਨੇ ਇਹਦੇ ਵਿੱਚ ਤੇ ਟਿਊਸ਼ਨ ਟਾਈਮ ਕੋਲੇ ਹੀ ਸਾਥ ਦੇਣਗੇ ਆਪਣਾ। ਲਓ ਵੀ ਹੁਣ ਆ ਗਈ ਆਪਣੀ ਚਾਹ ਨਮਕੀਨ ਤੇ ਬਿਸਕੁਟਾਂ ਦੇ ਨਾਲ। ਅੱਗ ਆਪਣੀ ਬਸ ਕੋਲੇ ਜੇ ਬਣ ਗਏ, ਹੁਣ ਨਜ਼ਾਰੇ ਨਾਲ ਬਹਿ ਕੇ ਚਾਹ ਪੀਓ। ਇਹ ਸਾਡੇ ਸ਼ੋਰੂਮ ਦਾ ਕਬੀਲਦਾਰ ਬੰਦਾ ਕਿੰਨੀਆਂ ਪਰਚੀਆਂ ਪੁਰਚੀਆਂ ਸਾਂਭੀ ਬੈਠਾ।
ਪਰਚੇ ਵਾਲਾ ਸਾਰਾ ਇਹ।
ਅੱਜ 1 ਤਰੀਕ ਹੈ, ਇਹਨੇ ਸੈਲਰੀਆਂ ਦੇਣੀਆਂ ਨੇ ਸਾਰਿਆਂ ਨੂੰ। ਅਸੀਂ ਕੱਲ ਨਿਬੇੜਤਾ ਸੈਲਰੀਆਂ ਦਾ ਕੰਮ। ਇਹਨੇ ਲੈਣੀ ਆ ਆਪਾਂ ਤੋਂ ਅੱਜ ਸੈਲਰੀ। ਇਹਨੇ ਆਪਦੀ ਸੈਲਰੀ ਲੈ ਕੇ ਉਹਦੇ ਵਿੱਚੋਂ ਸਾਰਿਆਂ ਨੂੰ ਜਿਹੜੇ ਇਹਦੇ ਹੇਠਾਂ ਕੰਮ ਕਰਦੇ ਨੇ ਉਹਨਾਂ ਨੂੰ ਦੇਣੀ ਆ।
यार, पर्ची पता नहीं।
ਬਾਹਲਾ ਹਿਸਾਬ ਚੱਕੀ ਫਿਰਦਾ।
ਕਿਹੜੀ ਪਰਚੀ ਖੋ ਗਈ ਹੁਣ ਤੇਰੀ?
ਹਿਸਾਬ ਵਾਲੀ।
ਯਾਦ ਨਹੀਂ ਤੈਨੂੰ ਕਿੰਨੇ ਕਿਹਨੂੰ ਦੇਣੇ ਆ?
ਤੂੰ ਉਹ ਹਜ਼ਾਰ ਹਜ਼ਾਰ ਰੁਪਏ ਲੈਂਦੇ ਰਹਿੰਦੇ ਆ ਨਾ ਵਿੱਚੋਂ।
ਅੱਛਾ, ਇਹਨੇ ਉਹ ਲਿਖੇ ਹੋਣਗੇ ਕਿਹਨੇ ਕਿੰਨੇ ਲੈ ਲਏ, ਕਿਹਨੇ ਕਿੰਨੇ ਲੈ ਲਏ।
ਪਰਚੀ ਅੰਦਰ ਹੀ ਰੱਖੀ।
ਚੱਲ।
ਟਾਈਮ ਤਕਰੀਬਨ 10 ਵੱਜ ਚੁੱਕੇ ਨੇ ਤੇ ਆਪਾਂ ਮੂਵੀ ਆਪਣੀ ਦੇਖ ਲਈ ਆ ਔਰ ਬੱਚਿਆਂ ਨੇ ਬਹੁਤ ਇੰਜੋਏ ਕੀਤੀ ਮੂਵੀ, ਵਧੀਆ ਸੀ ਵੈਸੇ। ਹੁਣ ਬਸ ਕਰੀਏ ਰੈਸਟ, ਕਿਉਂਕਿ ਬਾਹਰ ਥੋੜ੍ਹੀ ਥੋੜ੍ਹੀ ਜਿਹੀ ਬਾਰਿਸ਼ ਹੋ ਰਹੀ ਹੈ ਮੇਬੀ, ਔਰ ਸਵੇਰ ਤੱਕ ਮੌਸਮ ਹੈ ਜਿਹੜਾ ਸੈੱਟ ਹੀ ਰਹੇ, ਕਿਉਂਕਿ ਬਾਰਿਸ਼ ਦੇ ਨਾਲ ਹੋਰ ਵੀ ਜ਼ਿਆਦਾ ਗੰਦਾ ਜਿਹਾ ਹੋ ਜਾਂਦਾ ਮੌਸਮ। ਵੈਸੇ ਤਾਂ ਬਾਰਿਸ਼ ਦੇ ਨਾਲ ਥੋੜ੍ਹੀ ਜਿਹੀ ਜਿਹੜੀ ਸੀਗੀ ਠੰਡ ਉਹ ਘਟਣੀ ਸੀਗੀ, ਬਟ ਜਿਹੜੀ ਅੱਜ ਗੜੇਮਾਰੀ ਜਿਹੀ ਹੋਈ ਵਿੱਚ ਥੋੜ੍ਹੀ ਬਹੁਤ, ਉਹਦੇ ਨਾਲ ਜਿਹੜੀ ਹੋਰ ਜ਼ਿਆਦਾ ਹੋ ਗਈ ਹੈ ਠੰਡ। ਧੁੰਦ ਬਹੁਤ ਜ਼ਿਆਦਾ ਬਾਹਰ ਇਸ ਟਾਈਮ, ਕਿਉਂਕਿ ਜਦੋਂ ਅਸੀਂ ਸ਼ਾਪ ਵਧਾ ਕੇ ਉੱਪਰ ਆ ਰਹੇ ਸੀ, ਧੁੰਦ ਤਾਂ ਉਦੋਂ ਵੀ ਬਹੁਤ ਜ਼ਿਆਦਾ ਹੋ ਗਈ ਸੀ। ਸੋ ਚਲੋ ਜੀ, ਮਿਲਦੇ ਹਾਂ ਕੱਲ੍ਹ ਇੱਕ ਨਵੇਂ ਦਿਨ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਤੇ ਹੁਣ ਕਰੀਏ ਆਪਾਂ ਵੀ ਰੈਸਟ। ਤੇ ਸਾਰੇ ਹੀ ਜਾਂਦੀ ਜਾਂਦੀ ਠੰਡ ਤੋਂ ਬਚ ਕੇ ਰਹੋ, ਸਾਰੇ ਆਪਣਾ ਧਿਆਨ ਰੱਖਣਾ। ਸੋ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you, good night.